ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਰੂਪ ਖਾਲਸਾ ਜੀਓ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੇ ਸਭ ਕੁਛ ਤੇਰਾ ਭਾਣਾ। ਹਾਂਜੀ, ਇਹ ਗੱਲ ਸੌ ਪਰਸੈਂਟ ਸੱਚ ਹੈ ਕਿ ਅੱਜ ਜੋ ਗੁਰਦੁਆਰਿਆਂ ਵਿੱਚ ਜਾਂ ਸਾਡੇ ਘਰਾਂ ਵਿੱਚ ਕੀਰਤਨ ਹੋ ਰਿਹਾ, ਇਹ ਮਨਮੱਤ ਹੈ। ਮਨਮੱਤ ਤੋਂ ਵੀ ਉੱਪਰ ਜਾ ਕੇ ਹੈ। ਇਹ ਸਾਨੂੰ ਨਰਕਾਂ ਦੇ ਰਾਹ ਪਾਉਂਦਾ ਹੈ। ਇਹ ਗੱਲ ਅਟੱਲ ਸੱਚਾਈ ਹੈ। ਜਿਹਨੂੰ ਇਹ ਗੱਲ ਠੀਕ ਨਹੀਂ ਲੱਗਦੀ, ਮੇਰਾ ਉਸ ਨੂੰ ਚੈਲੰਜ ਹੈ, ਮਨ ਰੂਪੀ ਖੂਹ ਦੇ ਵਿੱਚ ਉਤਰੋ, ਫਿਰ ਪਤਾ ਲੱਗੇਗਾ ਵੀ ਇਹ ਕੀਰਤਨ ਮਨਮੱਤ ਹੈ ਜਾਂ ਗੁਰਮਤ ਹੈ। ਗੁਰਮਤ ਹੁੰਦੀ ਹੈ ਗੁਰੂ ਦਾ ਹੁਕਮ। ਗੁਰੂ ਦੇ ਹੁਕਮ ਤੋਂ ਪਰੇ ਕੋਈ ਮਰਿਆਦਾ ਨਹੀਂ ਹੈ। ਗੁਰੂ ਦਾ ਹੁਕਮ ਹੀ ਮਰਿਆਦਾ ਹੁੰਦੀ ਹੈ, ਰਹਿਤ ਮਰਿਆਦਾ ਹੁੰਦੀ ਹੈ। ਗੁਰੂ ਸਾਹਿਬ ਵਚਨ ਕਰਦੇ ਹਨ, ਰਹਿਤ ਬਿਨਾਂ ਨਾ ਸਿੱਖ ਕਹਾਵੇ, ਰਹਿਤ ਬਿਨਾਂ ਦਰ ਚੋਟਾਂ ਖਾਵੇ। ਜਦੋਂ ਰਹਿਤ ਨਹੀਂ ਨਹੀਂ ਹੈ, ਫਿਰ ਕਿਵੇਂ ਇਹ ਗੁਰਮਤ ਹੈ? ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰੂ ਸਾਹਿਬ ਨੇ ਬਚਨ ਕੀਤਾ ਹੈ। ਪਰ ਉਹ ਕਿਹੜਾ ਕੀਰਤਨ ਹੈ? ਉਹ ਕੀਰਤਨ ਹੈ ਗੁਰਬਾਣੀ ਨੂੰ ਨਿਰਧਾਰਤ ਰਾਗਾਂ ਵਿੱਚ ਗਾਉਣਾ। ਰਾਮਕਲੀ ਦਾ ਰਾਗ ਰਾਮਕਲੀ ਰਾਗ ਵਿੱਚ ਗਾਉਣਾ, ਬਸੰਤ ਰਾਗ ਦਾ ਸ਼ਬਦ ਬਸੰਤ ਰਾਗ ਵਿੱਚ ਗਾਉਣਾ, ਧਨਾਸਰੀ ਰਾਗ ਦਾ ਸ਼ਬਦ ਧਨਾਸਰੀ ਰਾਗ ਵਿੱਚ ਗਾਉਣਾ। ਇਕੱਤੀ ਰਾਗਾਂ ਵਿੱਚ ਬਾਣੀ ਰਚੀ ਆ। ਸ਼ਲੋਕਾਂ ਦਾ ਕੋਈ ਰਾਗ ਨਹੀਂ ਹੁੰਦਾ। ਸ਼ਲੋਕ ਨੂੰ ਅਸੀਂ ਆਪਦੀ ਮਰਜ਼ੀ ਨਾਲ ਗਾ ਸਕਦੇ ਹਾਂ। ਪੌੜੀਆਂ ਦੀ ਵੀ ਧੁਨਾਂ ਨੇ। ਪਰ ਅੱਜ ਕੀ ਹੋ ਰਿਹਾ? ਰਾਗਾਂ ਬਾਰੇ ਜਾਣਕਾਰੀ ਤਾਂ ਬਿਲਕੁਲ ਹੀ ਖਤਮ ਹੈ ਸਾਡੇ ਕੋਲੇ। ਜਿਨ੍ਹਾਂ ਦੀ ਜ਼ਿੰਮੇਵਾਰੀ ਸੀ ਸ਼੍ਰੋਮਣੀ ਕਮੇਟੀ ਜਾਂ ਵੱਡੇ ਵੱਡੇ ਸੰਤ ਬਣੇ ਬੈਠੇ ਆ, ਜਿਨ੍ਹਾਂ ਦੀ ਜ਼ਿੰਮੇਵਾਰੀ ਸੀ ਵੀ ਇਹ ਰਾਗਾਂ ਬਾਰੇ ਜਾਣਕਾਰੀ ਦਿੱਤੀ ਜਾਵੇ ਲੋਕਾਂ ਨੂੰ, ਉਹ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਸਕੇ। ਇਦੋਂ ਅੱਗੇ ਵੱਧ ਕੇ ਨਕਲੀ ਸੰਤਾਂ ਨੇ ਰਾਗ ਤਾਂ ਛੱਡਣੇ ਸੀ, ਗੁਰਬਾਣੀ ਵੀ ਛੱਡ ਦਿੱਤੀ।
ਕੱਚੀ ਬਾਣੀ ਕੋਲੋਂ ਟੋਟਕੇ ਜੋੜ ਜੋੜ, ਗੀਤ ਜੋੜ ਜੋੜ, ਬੋਲੀਆਂ ਜੋੜ ਜੋੜ, ਇੰਨਾ ਪਸਾਰਾ ਕੱਚੀ ਬਾਣੀ ਦਾ ਕਰ ਦਿੱਤਾ। ਸਧਾਰਨ ਲੋਕਾਂ ਨੂੰ ਤਾਂ ਛੱਡੋ, ਜਿਨ੍ਹਾਂ ਨੂੰ ਵੀਹ ਵੀਹ ਸਾਲ ਹੋ ਗਏ ਅੰਮ੍ਰਿਤ ਛਕਿਆਂ ਨੂੰ, ਵੱਡੇ ਵੱਡੇ ਦਾੜ੍ਹੇ ਨੇ, ਉੱਪਰ ਦੀ ਕਿਰਪਾਨਾਂ ਪਾਈਆਂ ਹੋਈਆਂ, ਗੁਰਦੁਆਰਿਆਂ ਦੇ ਪ੍ਰਧਾਨ ਨੇ, ਉਹ ਵੀ ਇਹਨਾਂ ਦੀ ਕੱਚੀ ਬਾਣੀ ਨੂੰ, ਟੋਟਕਿਆਂ ਨੂੰ ਗੁਰਬਾਣੀ ਸਮਝਣ ਲੱਗ ਪਏ, ਕਿਉਂਕਿ ਗੁਰਬਾਣੀ ਬਿਲਕੁਲ ਅਲੋਪ ਕਰ ਦਿੱਤੀ। ਆਪਦੇ ਕੋਲੋਂ ਜੋੜ ਜੋੜ ਕੇ ਟੋਟਕੇ ਟੱਪੇ, ਇਹ ਬਿਸ ਗੰਦਲਾਂ ਧਰੀਆਂ ਖੰਡਲਵਾੜ, ਉਹੀ ਗਾਈ ਜਾਂਦੇ ਨੇ। ਸੋ ਮੈਂ ਫੇਰ ਇਹ ਡਟ ਕੇ ਕਹਾਂਗਾ ਕਿ ਵੀ ਇਹ ਕੀਰਤਨ ਜਿਹੜਾ ਹੋ ਰਿਹਾ ਸਾਡੇ ਸਮਾਜ ਵਿੱਚ, ਇਹ ਮਨਮੱਤ ਹੈ, ਸੌ ਪਰਸੈਂਟ ਮਨਮੱਤ ਹੈ। ਹਾਂ, ਜਿਹੜੇ ਰਾਗੀ ਜੱਥੇ ਗੁਰਬਾਣੀ ਗਾਉਂਦੇ ਨੇ, ਚਲੋ ਰਾਗ ਛੁੱਟ ਗਏ, ਗੁਰਬਾਣੀ ਗਾਉਂਦੇ ਨੇ, ਗੁਰਬਾਣੀ ਨਹੀਂ ਛੱਡੀ ਗਾਉਣੀ, ਉਹ ਠੀਕ ਨੇ, ਉਹਨਾਂ ਤੋਂ ਕੀਰਤਨ ਕਰਵਾਉਣਾ ਚਾਹੀਦਾ। ਪਰ ਜਿਨ੍ਹਾਂ ਨੇ ਗੁਰਬਾਣੀ ਵੀ ਛੱਡ ਦਿੱਤੀ, ਰਾਗ ਤਾਂ ਛੁੱਟੇ ਹੀ ਨੇ, ਗੁਰਬਾਣੀ ਵੀ ਛੱਡ ਦਿੱਤੀ, ਕੋਲੋਂ ਬਰਾਬਰੀ ਗੁਰੂ ਸਾਹਿਬ ਦੀ ਕਰਨ ਲੱਗ ਪਏ, ਆਪ ਦੇ ਟੋਟਕੇ ਜੋੜ ਕੇ ਗਾਉਣ ਲੱਗ ਪਏ, ਉਹ ਤਾਂ ਨਰਕਾਂ ਦੇ ਰਾਹ ਸਾਨੂੰ ਤੋਰ ਰਹੇ ਨੇ ਤੇ ਆਪ ਨਰਕਾਂ ਦੇ ਰਾਹ ਜਾ ਰਹੇ ਨੇ। ਸਾਡਾ ਮਨੁੱਖਾ ਜਨਮ ਸਫਲ ਕਿਵੇਂ ਹੋਣਾ? ਗੁਰੂ ਸਾਹਿਬ ਨੇ ਸਪਸ਼ਟ ਕੀਤਾ, ਰਹਿਤ ਮਰਿਆਦਾ ਸਾਨੂੰ ਰੱਖਣੀ ਪੈਣੀ ਹੈ, ਰਹਿਤ ਬਿਨਾਂ ਕੁਛ ਨਹੀਂ ਹੈ। ਸਿੱਖੀ ਵਾਸਤੇ ਰਹਿਤ ਤਾਂ ਜਿਵੇਂ ਡਰਾਈਵਰ ਗੱਡੀ ਵਾਸਤੇ ਸਟੇਅਰਿੰਗ ਹੁੰਦਾ, ਸਟੇਅਰਿੰਗ ਤੋਂ ਬਿਨਾਂ ਗੱਡੀ ਨਹੀਂ, ਇਸੇ ਤਰ੍ਹਾਂ ਸਾਡੀ ਸਿੱਖੀ ਨਹੀਂ ਮਰਿਆਦਾ ਤੋਂ ਬਿਨਾਂ। ਜੇ ਸਟੇਅਰਿੰਗ ਹੀ ਨਹੀਂ, ਗੱਡੀ ਕੀ ਚੱਲੇਗੀ? ਸਿੱਖ ਕੋਲੇ ਮਰਿਆਦਾ ਹੀ ਨਹੀਂ, ਰਹਿਤ ਮਰਿਆਦਾ ਹੀ ਨਹੀਂ ਹੈ, ਤਾਂ ਉਹਦੀ ਸਿੱਖੀ ਕਾਹਦੀ ਹੈ? ਫਿਰ ਉਹ ਸਿੱਖੀ ਵਿੱਚ ਕੱਚਾ। ਗੁਰੂ ਸਾਹਿਬ ਆਨੰਦ ਸਾਹਿਬ ਦੇ ਪਾਠ ਵਿੱਚ ਆਖਦੇ ਹਨ, ਕਹਿੰਦੇ ਕੱਚੇ ਸੁਣਦੇ ਕੱਚੇ। ਸਾਡਾ ਮਨੁੱਖਾ ਜਨਮ ਇਹ ਕੀਰਤਨ ਸੁਣ ਕੇ ਸਫਲ ਨਹੀਂ ਹੋਵੇਗਾ। ਸਾਨੂੰ ਭਰਮ 'ਚ ਨਹੀਂ ਰਹਿਣਾ ਚਾਹੀਦਾ। ਸਾਨੂੰ ਰਾਗ ਨਹੀਂ ਆਉਂਦੇ ਤਾਂ ਸਾਨੂੰ ਕੀਰਤਨ ਨਹੀਂ ਕਰਨਾ ਚਾਹੀਦਾ। ਗੁਰਬਾਣੀ ਪੜ੍ਹ ਕੇ ਗੁਜ਼ਾਰਾ ਕਰ ਲੈਣਾ ਚਾਹੀਦਾ ਹੈ। ਜਿਹੜਾ ਬਾਣੀ ਵੀ ਨਹੀਂ ਪੜ੍ਹ ਸਕਦਾ, ਉਹਨੂੰ ਬਾਣੀ ਵੀ ਨਹੀਂ ਪੜ੍ਹਨੀ ਚਾਹੀਦੀ। ਵਾਹਿਗੁਰੂ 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 ਦਾ ਸਿਮਰਨ ਕਰਨਾ, ਪ੍ਰਭ ਕਾ ਸਿਮਰਨ ਸਭ ਤੋਂ ਉੱਚਾ ਵੀ ਗੁਰੂ ਸਾਹਿਬਾਂ ਨੇ ਕਿਹਾ ਹੈ। ਉਹਨੂੰ ਸਿਮਰਨ ਕਰਨਾ ਚਾਹੀਦਾ ਵਾਹਿਗੁਰੂ, ਕਿਉਂਕਿ ਮਰਿਆਦਾ, ਗੱਲ ਮਰਿਆਦਾ ਦੀ ਆ।
ਕੀਰਤਨ ਵਿੱਚ ਅਸੀਂ ਮਰਿਆਦਾ ਨਹੀਂ ਸਾਂਭ ਸਕਦੇ, ਅਸੀਂ ਮਰਿਆਦਾ ਵਿੱਚ ਨਹੀਂ ਰਹਿ ਸਕਦੇ। ਜਿਹੜਾ ਬਾਣੀ ਨਹੀਂ ਪੜ੍ਹ ਸਕਦਾ, ਗਲਤ ਪੜ੍ਹੇਗਾ, ਉਦੋਂ ਉੱਥੇ ਮਰਿਆਦਾ ਭੰਗ ਹੋਵੇਗੀ। ਬਾਣੀ ਪੜ੍ਹਨ ਵੇਲੇ ਉਹਨੂੰ ਬਾਣੀ ਨਹੀਂ ਪੜ੍ਹਨੀ ਚਾਹੀਦੀ। ਵਾਹਿਗੁਰੂ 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 ਕਹਿਣਾ ਕੋਈ ਔਖਾ ਨਹੀਂ, ਇਹਦੇ ਵਿੱਚ ਮਰਿਆਦਾ ਭੰਗ ਨਹੀਂ ਹੁੰਦੀ। ਵਾਹਿਗੁਰੂ ਵਾਹਿਗੁਰੂ ਰੋਜ਼ ਦੋ ਘੰਟੇ ਕਰੋ, ਗੁਰੂ ਸਾਹਿਬ ਤੋਂ ਖੁਸ਼ੀਆਂ ਪ੍ਰਾਪਤ ਕਰੋ। ਮਰਿਆਦਾ ਤੋਂ ਬਾਹਰ ਨਿਕਲ ਕੇ ਰਹਿਤ ਬਿਨਾਂ ਦਰ ਚੋਟਾਂ ਖਾਵੇ। ਦਰ ਦਰ ਦੀਆਂ ਚੋਟਾਂ ਖਾਣ ਨਾਲੋਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ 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 ਦਾ ਸਿਮਰਨ ਕਰੋ ਬਸ, ਕੀਰਤਨ ਨਾ ਸੁਣੋ ਨਾ ਕਰੋ। ਹਾਂ, ਜੇ ਗੁਰਬਾਣੀ ਪੜ੍ਹ ਸਕਦੇ ਹੋ ਤਾਂ ਬਾਣੀ ਪੜ੍ਹੋ, ਨਿਤਨੇਮ ਕਰੋ ਜਾਂ ਮੂਲ ਮੰਤਰ ਦਾ ਪਾਠ ਕਰੋ, ਕਿਉਂਕਿ ਮਨੁੱਖਾ ਜਨਮ ਸਫਲ ਤਾਂ ਹੋਵੇਗਾ ਜੇ ਰਹਿਤ ਮਰਿਆਦਾ ਵਿੱਚ ਰਹਿ ਸਕਾਂਗੇ। ਚੁਰਾਸੀ ਲੱਖ ਜੂਨਾਂ ਬਾਅਦ ਸਾਨੂੰ ਮਨੁੱਖਾ ਜਨਮ ਮਿਲਦਾ, ਇਹਦੇ ਵਿੱਚ ਵੀ ਸਾਨੂੰ ਹਜ਼ਾਰਾਂ ਵਾਰ ਜਨਮ ਲੈਣਾ ਪੈਂਦਾ। ਆਹ ਸਰੀਰ ਸਾਡਾ ਇਸ ਗੱਲ ਦਾ ਸਬੂਤ ਹੈ, ਅਸੀਂ ਪਿਛਲੇ ਜਨਮ ਵਿੱਚ ਸਿਮਰਨ ਨਹੀਂ ਕੀਤਾ, ਜੇ ਕੀਤਾ ਤਾਂ ਮਰਿਆਦਾ ਤੋਂ ਬਿਨਾਂ ਕੀਤਾ, ਜਿਹੜਾ ਬੇਕਾਰ ਚਲੇ ਗਿਆ। ਜਾਂ ਤਾਂ ਅਸੀਂ ਸਿਮਰਨ ਨਹੀਂ ਕੀਤਾ ਪਿਛਲੇ ਜਨਮਾਂ ਵਿੱਚ, ਜੇ ਕੀਤਾ ਤਾਂ ਗਲਤ ਕੀਤਾ, ਮਰਿਆਦਾ ਤੋਂ ਬਿਨਾਂ ਕੀਤਾ। ਇਸ ਵੇਲੇ ਵੀ ਅਸੀਂ ਗਲਤੀ ਨਾ ਕਰੀਏ। ਇਸ ਪੌੜੀ ਤੇ ਜੋ ਨਰ ਚੂਕੇ ਆਏ ਜਾਏ ਦੁੱਖ ਪਾਏਂਦਾ। ਗੁਰੂ ਸਾਹਿਬ ਕਹਿੰਦੇ ਵੀ ਮਨੁੱਖਾ ਜਨਮ ਆ ਜਿਹੜਾ, ਇਹ ਪੌੜੀ ਤੋਂ ਜਿਹੜਾ ਉੱਕ ਗਿਆ, ਗਲਤੀ ਕਰ ਗਿਆ, ਉਹ ਫੇਰ ਮੁੜ ਕੇ ਜਨਮ ਦਾ ਮਨ ਦੇ ਚੱਕਰ 'ਚ ਫੇਰ ਤੁਰਿਆ ਫਿਰਦਾ। ਸੋ ਸਾਨੂੰ ਮਰਿਆਦਾ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ। ਖੇਡ ਕੀ ਹੈ? ਗੁਰੂ ਸਾਹਿਬ ਵਚਨ ਕਰਦੇ ਨੇ, ਇਹ ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ, ਤਾ ਤੂੰ ਜਗ ਮੇ ਆਇਆ। ਜੋਤ ਹੈ ਗੂਠੇ ਜਿੰਨੀ, ਜਿਵੇਂ ਬਲਬ ਹੁੰਦਾ ਛੋਟਾ ਜਿਹਾ, ਕਮਰੇ ਸਾਰੇ 'ਚ ਚਾਨਣ ਹੁੰਦਾ। ਜੋਤ ਥੋੜ੍ਹੀ ਛੋਟੀ ਜਿਹੀ ਆ, ਪਰ ਸਾਰੇ ਸਰੀਰ 'ਚ ਤਾਕਤ ਹੈ ਇਸ ਦੀ। ਸਾਡੇ ਅਲਪੱਗ ਜੀਵਾਂ ਵਿੱਚ ਇਹ ਜੋਤ ਧੁੰਨੀ ਤੋਂ ਥੱਲੇ ਹੁੰਦੀ ਹੈ। ਇਸ ਨੂੰ ਸਿਰ ਵਿੱਚ ਜਿੱਥੇ ਵਾਲ ਘੁੰਮੇ ਨੇ, ਇੱਥੇ ਲਿਜਾਣਾ ਸਾਡਾ ਮਨੁੱਖਾ ਜਨਮ ਸਫਲ ਹੋਵੇਗਾ।
ਜੋਤ ਧੁੰਨੀ ਤੋਂ ਥੱਲੇ ਹੈ, ਬੰਦਾ ਪਸ਼ੂ ਸਮਾਨ ਹੈ। ਉਹ ਜੋਤ ਇੱਥੇ ਪਹੁੰਚ ਜਵੇ ਸਿਮਰਨ ਦੇ ਜ਼ੋਰ ਨਾਲ, ਬੰਦਾ ਰੱਬ ਬਣ ਗਿਆ। ਇੰਨਾ ਫਰਕ ਹੈ। ਸੋ ਸਮਝੋ, ਮਰਿਆਦਾ ਨੂੰ ਮੂਹਰੇ ਰੱਖੋ, ਮਰਿਆਦਾ ਤੋਂ ਬਿਨਾਂ ਖੂਹ ਖਾਲੀ ਨੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।